ਇਹਦੇ
ਸਾਡੀ ਉੱਥੇ ਹੀ ਢਾਈ ਪਈ ਆ ਬਾਈ ਭੋਲੀ ਨਾਲ ਗਾਮੀ ਵਾਲੇ ਤੋਂ।
ਗਾਮੀ ਵਾਲੇ ਤੋਂ। ਅੱਛਾ ਜੀ।
ਹਾਂ, ਮੈਂ ਵੀ ਕਬੂਤਰ ਛੱਡਿਆ, ਮੇਰਾ ਹਰ ਗਿਆ, ਇਹਦਾ ਕਬੂਤਰ ਉੱਚਾ ਹੋ ਗਿਆ।
ਜੀ। ਜੀ।
ਤੇ ਸਰਬਣਾ ਹੁੰਦਾ ਨੰਗਰ ਵਾਲਾ ਲੰਡਾ ਛੱਡਿਆ ਸੀ ਉਹਨੇ, ਉਹਦਾ ਕਬੂਤਰ ਅਧਿਕਾਰ ਚ ਆ ਗਿਆ।
ਜੀ ਜੀ। ਜੀ।
ਇਹ ਪਏ ਦੇਖੀ ਜਾਣ ਵੀ ਕਬੂਤਰ ਉੱਚਾ ਚੜਿਆ, ਭੋਲੀ ਵਾਲਾ ਆਇਆ ਨਹੀਂ।
ਜੀ।
ਤੇ ਇਹਦਾ ਡੀਸੀ ਦਾ ਭਰਾ ਜਿਹੜਾ ਸੇਵਕ, ਉਹ ਕਹਿੰਦਾ ਕਬੂਤਰ ਤਾਂ ਟੌਂਕਦਾ, ਉਹ ਵੀ ਉੱਥੇ ਸੀਗਾ।
ਹਾਂਜੀ ਹਾਂਜੀ। ਜੀ। ਜੀ।
ਅਸੀਂ ਨਿਗਾਹ ਮਾਰੀ ਗਏ, ਮੇਰੀ ਵੀ ਨਿਗਾਹ ਪੈ ਗਿਆ। ਮੈਂ ਕਿਹਾ ਬਾਈ ਜੀ ਤੁਹਾਡਾ ਕਬੂਤਰ ਤਾਂ ਫਿਰਦਾ।
ਜੀ। ਜੀ।
ਕਹਿੰਦਾ ਵੀ ਸਾਨੂੰ ਨਹੀਂ ਦੀਂਦਾ ਭੋਲੀ ਮੈਨੂੰ ਕਹਿੰਦਾ। ਮੈਂ ਕਿਹਾ ਜੀ ਸਾਨੂੰ ਦੋ ਵਾਰੀ ਟਮਕ ਗਿਆ ਕਬੂਤਰ, ਕਬੂਤਰ ਉੱਤੋਂ ਆਊਗਾ।
ਜੀ। ਜੀ। ਜੀ।
ਮੈਂ ਸਰਪੰਚ ਕਹਿੰਦਾ ਮੈਨੂੰ ਕਹਿੰਦਾ ਵੀ ਤੂੰ ਪੁੱਛ ਲੈ ਸਰਪੰਚ ਕੇ ਕੀ ਕਹਿੰਦੇ ਬਾਜੀ ਨੂੰ।
ਹਾਂ ਹਾਂ।
ਮੈਂ ਕਿਹਾ ਵੀ ਦੇਖ ਸਰਪੰਚ ਨੂੰ ਆਖਿਆ ਸੀ ਕਿ ਵੀ ਕਬੂਤਰ ਟੌਂਕੀ ਜਾਂਦਾ ਤਾਂ ਹਾਂ ਵੀ ਜੇ ਤਾਂ ਉਹ ਆ ਗਿਆ ਤਾਂ ਉਹਦੀ ਬਾਜੀ ਹੈਗੀ ਹੈ ਕਿ ਤੁਹਾਡਾ ਬਹਿੰਦਾ ਫਿਰਦਾ ਤੇ ਨਹੀਂ ਫਿਰ ਤੁਹਾਡੀ ਬਾਜੀ ਜਿਵੇਂ ਮਰਜ਼ੀ ਕਰ ਲਓ।
ਹਾਂ ਹਾਂ। ਹਾਂ ਹਾਂ।
ਉਹ ਬੰਦਾ ਬੜਾ ਸਿਆਣਾ ਸੀ, ਉਹ ਕਹਿੰਦਾ ਵੀ ਮੇਰੀ ਤਾਂ ਸਾਂਝੀ ਹੈ, ਆਵੇ ਨਾ ਆਵੇ ਮੇਰੀ ਭੋਲੀ ਨਾਲ ਸਾਂਝੀ ਹੈ, ਉੱਤੋਂ ਆ ਗਿਆ ਤਾਂ ਵੀ ਸਾਂਝੀ ਹੈ, ਨਾ ਆਇਆ ਤਾਂ ਵੀ ਸਾਂਝੀ ਹੈ।
ਹਾਂ ਹਾਂ। ਠੀਕ ਹੈ। ਠੀਕ ਹੈ।
ਇਹਨੇ ਕਰਦੇ ਕਰਦੇ ਬਸ ਉਹਨਾਂ ਦਾ ਕਬੂਤਰ ਬਹਿ ਗਿਆ। ਬਸ ਪੰਜ ਕੁ ਮਿੰਟਾਂ ਬਾਅਦ ਭੋਲੀ ਉੱਤੋਂ ਆ ਗਿਆ, ਉੱਤੋਂ ਆ ਗਿਆ।
ਹਾਂ। ਉੱਤੋਂ ਆ ਗਿਆ।
ਉੱਥੋਂ ਲਈ ਲਿਆ ਪਈ ਮੇਰੇ ਤੇ ਭੋਲੀ ਫਿਰ ਅਸੀਂ।
ਭੋਲੀ ਨਾ ਕਿੰਨਾ ਟਾਈਮ ਲਿਹਾਜ਼ ਨੇ ਵੀ ਹੁਣ ਤਾਂ ਵਿਚਾਰਾ ਆਪਣੇ ਵਿੱਚ ਹੈ ਨਹੀਂ, ਹੈ ਨਹੀਂ ਗਾ
ਹਾਂ, ਸਾਡੀ ਤੀਹ ਪੈਂਤੀ ਸਾਲ ਬਾ ਭਰਾਵਾਂ ਤੌਰ ਤੇ ਵਰਤੇ ਸੀ ਤਾਂ ਉਹਦਾ ਸਾਡਾ ਤਾਂ ਕੋਈ ਐ ਨਹੀਂ ਸੀ ਵੀ ਇੱਕ ਭਰਾ ਹੀ ਬਣੇ ਵੇ ਸੀ।
ਕਰ ਪਰ। ਹੂੰ ਹੂੰ।
ਜਮਾਂ ਲਿੰਕ ਘਰ ਵਾਲਾ ਪਰਿਵਾਰ ਸਾਰੇ ਨੇ। ਵੱਡੀ ਭਾਬੀ ਜਿਹੜੀ ਗੁਜ਼ਰ ਗਈ ਉਹ ਵੀ, ਇਹ ਵਿਚਾਰੀ ਮਗਰੋਂ ਕੁਲਵਿੰਦਰ ਹੈ, ਇਹ ਵੀ ਆਪਾਂ ਨੂੰ ਤਾਂ ਇੰਨਾ ਪਰਿਵਾਰ ਸਮਝਦਾ ਵੀ।
ਹੂੰ ਹੂੰ। ਨਹੀਂ, ਯਾਦ ਵੀ ਬਹੁਤ ਵਧੀਆ ਸ਼ੋਰ ਮੁੰਡਾ ਬਹੁਤ ਬਹੁਤ ਵਧੀਆ ਬਾਈ।
ਹਾਂ, ਸਾਰਾ ਪਰਿਵਾਰ ਯਾਰ ਵੀ ਬਹੁਤ ਨੇਕ ਬੰਦਾ ਹੈਗਾ।
ਹਾਂ, ਬਰਤਨ ਦੀ ਹੱਕ ਨੂੰ ਉਹਦਾ ਬੰਦਾ।
ਬਾਈ ਦਾ ਤਾਂ ਕੋਈ ਅੰਤ ਹੀ ਨਹੀਂ ਸੀ। ਬਾਈ ਕੋਲ ਤਾਂ ਮਹਿਫਲਾਂ ਲੱਗੀਆਂ ਰਹਿੰਦੀਆਂ, ਜੋ ਜਾਂਦੇ ਸੀ ਦਸ ਦਸ ਵੀਹ ਵੀਹ ਬੰਦੇ ਬੈਠੇ ਹੀ ਰਹਿੰਦੇ, ਚਾਹ ਧਰ ਲਈ ਪੀ ਲਈ, ਚਾਹ ਧਰ ਲਈ ਪੀ ਲਈ, ਸਾਰਾ ਹੀ ਚੱਲੀ ਜਾਂਦਾ।
ਹਾਂ ਹਾਂ ਹਾਂ। ਜਮਾਂ। ਜੀ ਜੀ।
ਉਹਦਾ ਤਾਂ ਬੰਦਾ ਉਹਦੇ ਅੱਗੇ ਬੰਦਾ ਬੀਬਾ ਕੌਣ ਬਣ ਸਕਦਾ ਹੈ ਕੋਈ?
ਬਾਈ ਭੋਲੀ ਵਰਗਾ।
ਹਾਂ, ਭੋਲੀ ਅੱਗੇ ਬੰਦਾ ਨਹੀਂ ਕੋਈ ਬਣ ਸਕਦਾ।
ਉੱਥੋਂ ਕਬੂਤਰ ਕਵਾਤਰ ਵੀ ਆਏ ਬਾਈ ਤੁਹਾਡੇ ਕੋਲੇ?
ਬਹੁਤ ਬਾਈ, ਮੈਂ ਜਦੋਂ ਮਰਜ਼ੀ ਹੁੰਦਾ ਜਿਹੜਾ ਮੈਂ ਚੱਕ ਲੈਂਦਾ ਉੱਥੋਂ, ਉਹ ਆ ਜਾਂਦਾ, ਉਹ ਇੱਥੋਂ ਉਹ ਲੈ ਜਾਂਦਾ ਕੁਛ ਨੂੰ।
ਹੂੰ। ਜੇ ਬਾਈ ਭੋਲੀ ਦੇ ਖੁੱਡੇ 'ਚ ਤੁਸੀਂ ਤੁਹਾਡੇ ਕੋਈ ਕਿਹੜੇ ਕਬੂਤਰ ਪਸੰਦ ਆਏ ਅੱਜ ਤੱਕ ਵੀ ਆ?
ਮੇਰੇ ਕੋਲੇ ਬਾਈ ਜੀ ਪਹਿਲਾਂ ਮੈਂ ਖੋਟਾਂ ਨੇ ਕਬੂਤਰ ਲਿਆ ਸੀ।
ਅੱਛਾ ਜੀ।
ਹਾਂ, ਬਾਈ ਤੋਂ ਦੋ ਤਿੰਨ ਹੀ ਖੋਟਾਂ ਨੇ ਮੰਗੇ ਸੀ। ਉਹ ਸੋਹਣੇ ਵੀ ਸੀ ਕਬੂਤਰ, ਡੱਬੇ ਹੁੰਦੇ ਸੀ ਤੇ ਦੇਖਣ ਨੂੰ ਸੋਹਣੇ, ਉਡਾਵੇ ਵੀ ਸੀਗੇ।
ਅੱਛਾ ਜੀ। ਕਿਹੜੇ ਰੰਗ ਦੇ ਡੱਬੇ, ਲਾਲ ਡੱਬੇ ਕਿ ਗੋਲੇ ਡੱਬੇ?
ਇਹ ਲਾਲ ਡੱਬੇ ਵੀ ਕੱਢੇ ਇਹਨਾਂ ਨੇ ਤੇ ਗੋ ਹਾਂ ਗੋਲੇ ਡੱਬੇ ਵਿੱਚ ਘੱਟ ਕੱਢਦੇ, ਲਾਲ ਡੱਬੇ ਵੱਧ ਕੱਢੇ ਡੱਬੀਆਂ ਕਬੂਤਰ।
ਲਾਲ ਡੱਬੇ, ਗੋਲੇ ਡੱਬੇ। ਕਿੰਨਾ ਉੱਡਣ ਨੂੰ ਕੀ
ਬਹੁਤ ਆਵੇ ਬਾਈ ਕਬੂਤਰ। ਉਹ ਕਬੂਤਰ ਬਾਬੇ ਮਿੰਦਰੀ ਕੋਲ ਵੀ ਸੀਗੇ
ਉਹਨਾਂ ਦੀ ਕੋਈ ਪਿਛੋਕੜ ਕਦੇ ਗੱਲਬਾਤ ਹੋਈ ਸੀ ਕਿ ਬਾਈ ਦੇ ਖੋਟਿਆਂ ਵਾਲੇ ਕਿਉਂ ਵੱਜਣ ਲੱਗੇ ਸੀ ਉਹ?
ਉਹਨਾਂ। ਇਹ ਖੋਟਾਂ ਨੇ ਬਾਈ ਜੀ ਭਾਈ ਰੂਪੇ ਸ਼ਿੰਦਰ ਨੇ ਛੱਡਿਆ ਸੀ ਖੋਟੀ ਕਬੂਤਰ, ਉਹ ਮੇਨ ਮੋਟਾ ਕਬੂਤਰ ਕਹਿੰਦੇ ਸੀ ਉਹਨੂੰ, ਉਹਦਾ ਨਾਮ ਮੋਟਾ ਸੀ ਕਬੂਤਰ ਦਾ।
ਖੋਟੀ। ਅੱਛਾ ਜੀ। ਜੀ। ਜੀ ਜੀ। ਅੱਛਾ ਜੀ।
ਖੋਟੀ ਉੱਡਿਆ ਵਾਲਾ ਤੇ ਹਰ ਗਿਆ ਸੀ।
ਅੱਛਾ ਜੀ।
ਹਾਂ, ਉਹ ਖੋਟਾਂ ਤਾਂ ਵੱਜਣ ਲੱਗਿਆ। ਉਦੋਂ ਬਾਅਦ ਫਿਰ ਸੁਖਵੀਰ ਤੋਂ ਕਬੂਤਰੀ ਲਿਆਂਦੀ ਸੀ ਇਹਨਾਂ ਨੇ ਨਾਲ ਬਾਦਲਾਂ ਤੋਂ, ਉਹਨੇ ਲਾ ਕੇ ਲਾ ਕੇ ਫਿਰ ਉਦੋਂ ਬਾਅਦ ਉਹਨੇ ਛੱਕਾ ਹੀ ਮਿਟਾ ਦੀਆਂ ਆਪਦੇ ਬੱਚਿਆਂ ਨੇ ਉਹਨਾਂ ਨੇ ਉੱਡਣ ਵਾਲੀਆਂ
ਜੀ। ਜੀ। ਅੱਛਾ ਜੀ। ਮਤਲਬ ਕਿ ਖੋਟਿਆਂ ਵਾਲੀ ਬਰੀਡ ਭਾਈ ਰੂਪੇ ਤੋਂ ਵੱਜਣ ਲੱਗੀ ਸਿੰਦਰ ਦੇ ਘਰੋਂ।
ਭਾਈ ਰੂਪੇ ਤੋਂ। ਹਾਂ, ਉਹ ਛਿੰਦਰ ਦੇ ਘਰੋਂ ਕਬੂਤਰ ਵੱਜਿਆ, ਮੋਟਾ ਕਬੂਤਰ ਸੀ, ਮੋਟਾ ਕਬੂਤਰ ਕਹਿੰਦੇ ਉਹਨੂੰ।
ਹਾਂ ਉਹਨੇ, ਹਾਂ, ਜਿਹੜਾ ਖੋਟਿਆਂ ਵਾਲਾ ਕਹਿੰਦਾ ਮੇਰੇ ਕੋਲ ਖੋਟਿਆਂ ਵਾਲੇ ਖੋਟਿਆਂ ਵਾਲੇ, ਫਿਰ ਉਹਦੀ ਪਿਛੋਕੜ ਕੀ ਪਤਾ ਮਾੜਾ ਮੋਟਾ ਵੀ ਕਿਹੜਾ ਬਲੱਡ ਖੂਨ ਸੀਗਾ, ਕਿਤੇ ਕੋਈ ਗੱਲਬਾਤ ਹੋਈ
ਹਾਂ, ਨਹੀਂ ਉਹ ਨਹੀਂ ਮੈਨੂੰ ਕਲੀਅਰ ਪਤਾ ਵੀ ਆਇਆ ਛਿੰਦਰ ਦੇ ਘਰੋਂ ਸੀ।
ਸਿੰਦਰ ਦੇ ਭਾਈ ਰੂਪੇ ਵਾਲੇ ਦੇ?
ਹਾਂ, ਛਿੰਦਰ ਭਾਈ ਰੂਪੇ ਘਰੋਂ ਆ ਕੇ ਖੋਟੀ ਹਰ ਗਿਆ ਸੀ।
ਹੂੰ ਹੂੰ।
ਖੋਟੇ ਦੇ ਬਾਅਦ ਉਹ ਬਾਈ ਭੋਲੀ ਨੇ ਲਿਆਂਦਾ, ਫਿਰ ਸੁਖਵੀਰ ਤੋਂ ਕਬੂਤਰੀ ਆ ਗਈ ਸੀ ਬਾਦਲ ਦੇ ਘਰੋਂ।
ਹੂੰ ਹੂੰ। ਸੁਖਬੀਰ ਬਾਦਲ ਦੇ ਘਰੋਂ।
ਉਹਨਾਂ ਨੇ ਬੱਚੇ ਕਢਾ ਕੇ ਫਿਰ ਉਹਨਾਂ ਦਾ ਛਾਂਡੀ ਕੱਢਤੀ, ਉਦੋਂ ਬਾਅਦ ਤਾਂ ਫਿਰ ਬਾਹਲਾ ਕੋਲੇ ਬਣ ਗਏ।
ਬਾਹਲਿਆਂ ਕੋਲੇ ਬਣ ਗਏ।
ਹਾਂ, ਬਹੁਤ ਜ਼ਿਆਦਾ ਉੱਡੇ।
ਅੱਛਾ ਅੱਛਾ। ਇੱਕ ਮਿੰਟ ਚੁੱਪ, ਮਾੜਾ ਦੇਖੀ ਮਾੜੀ ਜਿਹੀ ਆਵਾਜ਼ ਆਪਾਂ ਚੈੱਕ ਕਰਕੇ।